ਜਨਾਬ, ਇਹ ਸੁੱਖਾ ਖਾੜਕੂ ਆ ਜੀ, ਖਾੜਕੂ।
ਉਹ ਕਿੰਨਾ ਮਰਜ਼ੀ ਰੌਲਾ ਪਾ ਲੈ, ਹਿਸਾਬ ਕਿਤਾਬ ਤਾਂ ਦੇਣਾ ਪਊਗਾ। ਕਦੇ ਮੌਤ ਵੀ ਟਲੀ ਐ।
ਜਨਾਬ, ਦੇਖਦੇ ਕਿਉਂ ਦਰੜ ਦੋ ਤਾਂ, ਨਾਲੇ ਸੋਡੇ ਵਾਸਤੇ ਤਾਂ ਕੁੱਤੇ ਬਿੱਲੇ ਵਾਲਾ ਕੰਮ ਐ।
ਆ ਓਏ ਭੋਲਿਆ, ਗੱਲ ਜਦੋਂ ਕਰਦਾ ਨਾ ਐ ਟਿਕਾਣੇ ਦੀ ਕਰਦਾ।
ਉਹੀ ਤਾਂ ਗੱਲ ਐ ਜਨਾਬ, ਇਹਨੂੰ ਇਹਦੇ ਵੱਡੇ ਵਡੇਰੇ ਢੀਕਦੇ ਹੋਣੇ ਹਰਦੁਆਰ।
ਓਏ ਥਾਣੇਦਾਰਾ, ਓਏ ਸਿਆਣੇ ਸੱਚ ਕਹਿੰਦੇ ਨੇ, ਕੱਲਾ ਇੱਕ ਤੇ ਦੋ 11 ਹੁੰਦੇ ਨੇ। ਨਾਲੇ ਇਹ ਵੀ ਨਾ ਭੁੱਲ ਕਿ ਭਾਇਦੇ ਨੂੰ ਬਾਣ ਬਰੋਬਰ ਹੁੰਦੇ ਨੇ, ਬਰੋਬਰ। ਓਏ
ਚੁੱਪ ਕਰ ਓਏ, ਬੋਲਦਾ ਕਿਵੇਂ ਤੂੰ?
ਓਏ ਹੈ ਤਿਆ ਸਪਾਟਿਆ, ਹੱਥ ਖੋਲ, ਫਿਰ ਤੈਨੂੰ ਦੱਸਦਾ ਕਿਵੇਂ ਬੋਲਦਾ।
ਤੈਨੂੰ ਸਾਲਿਆ ਕਿਸੇ ਨੇ ਬੋਲਣ ਦੀ ਅਕਲ ਹੀ ਨਹੀਂ ਦਿੱਤੀ, ਸਾਲਿਆ ਮੌਤ ਨੂੰ ਮਖੌਲਾਂ ਕਰਦਾ ਹੈ।
ਜਨਾਬ।
ਉਹ ਮਾਰ ਸਾਲੇ ਦੀ ਹਿੱਕ ਚ।
ਜਨਾਬ, ਹਾਏ ਮਾਰੇ ਗਏ ਮਾਂ।
ਉਹ ਸਪੈਟਿਆ, ਤਕੜਾ ਹੋ ਜਾ।
ਬਾਈ ਬਾਈ, ਮੈਨੂੰ ਬਖਸ਼ ਦੇ ਬਾਈ, ਬਾਈ।
ਓਏ ਮੁਕਾਬਲਿਆਂ 'ਚ ਕਦੇ ਸੋਡੇ 'ਚੋਂ ਮਰ ਗਿਆ ਤੇ ਕਦੇ ਪੁਲਿਸ ਵਾਲਾ ਉੱਠ ਗਿਆ, ਤੇ ਤੇਰੀ ਇੱਛਾ ਪੂਰੀ ਮੈਂ ਕਰ ਦਿੰਨਾ। ਹੋ ਇਹ ਵੀ ਮਾੜਾ ਮੋਟਾ ਡਿਪਾਰਟਮੈਂਟ ਦੇ ਹਿੱਸੇ 'ਚ ਕਿਤੇ ਨਾ ਕਿਤੇ ਖਾਤੇ 'ਚ ਲਿਖਿਆ ਜਾਵੇ ਵੀ ਇੱਕ ਮੁਕਾਬਲੇ ਦੇ ਵਿੱਚ ਬਲਦੇਵ ਸਿੰਘ ਸਿਪਾਹੀ ਸ਼ਹੀਦ ਹੋ ਗਿਆ। ਤੂੰ ਕੀ ਇਹਦਾ ਤਾਂ ਘੁੱਗਾ ਚਿੱਤ ਮੈਂ ਹੀ ਕਰ ਦਿੰਨਾ। ਲਿਆ ਓਏ।
ਆ ਜਾ ਆ ਜਾ, ਤੁਰ ਪੈ ਹੁਣ। ਹਾਂ, ਆ ਜਾ ਆ ਜਾ ਆ ਜਾ, ਤੈਨੂੰ ਹੁਣ ਦਿਖਾਉਣੇ ਆ ਤੈਨੂੰ, ਆ ਜਾ।
ਆ ਖੋਲੋ ਹਵਾਲਾ, ਦੇਈ ਅੰਦਰ ਇਹਨਾਂ ਨੂੰ।
ਖੋਲੋ ਖੋਲੋ ਛੇਤੀ ਨਾਲ ਜਨਾਬ।
ਚਲੋ ਚਲੋ।
ਲਿਆਓ ਇਹਨਾਂ ਨੂੰ ਅੰਦਰ।
ਚਲੋ।
ਕੰਜਰਾਂ ਨੂੰ।
ਚਲੋ।
ਨਾ ਦਿਖਾ ਹੁਣ ਠੇਠਰ ਬਣਾ ਉਹਦਾ ਜਮਾਲ ਲੜਾਉਣੀ ਸੀਗੀ।
ਆ ਕਰੋ ਖੜਾ ਨੂੰ ਓਏ।
ਹਾਂ।
ਜਗਰੂਪ, ਕਰੋ ਖੜਾ ਨੂੰ। ਓ ਇਹਨੂੰ ਤਾਂ ਬੰਦ ਕਰ ਦਿਆ ਕਰੋ।
ਉੱਠ ਖੜ, ਉਹ ਤਾਂ
ਓਏ ਸਾਲਿਆ, ਉੱਠ ਖੜ ਹੁਣ। ਹੈ, ਉੱਠ ਖੜਾ ਸਾਲਿਆ, ਹਜੇ ਤਾਂ ਨਾ ਰਾਤ ਬਾਕੀ ਐ ਰਾਤ, ਤੇ ਜਿਹੜਾ ਰਾਤ ਨੂੰ ਤੇਰਾ ਕੁੱਕੜ ਬਣਾਉਣਾ ਹੈ ਦੋ ਪੈਗ ਲਾ ਕੇ, ਉਹ ਤਾਂ ਬਾਅਦ ਚ ਨੇ ਅੱਖਾਂ ਚ ਅੱਖਾਂ ਕੀ ਪਾਉਣਾ ਹੈ।
ਜਿੱਦੇ ਤੇਰੀ ਆਖਰੀ ਰਾਤ ਬਾਕੀ ਹੋਈ ਬਖਤਾਵਰਾ, ਤੈਨੂੰ ਪਤਾ ਵੀ ਨਹੀਂ ਲੱਗਣਾ ਓਏ।
ਖੜਾ ਓਏ।
ਚਲੋ ਓਏ, ਦੇ ਇਹਨੂੰ ਸਾਲੇ ਨੂੰ ਦੂਜੀ ਹਵਾਲਾ ਚ। ਚਲੋ।
ਨਾ ਬੋਲ ਹੁਣ, ਉਹ ਤਾਂ ਜ਼ਬਾਨ ਲੜਾਉਣੀ ਸੀ ਘਰੇ ਦਾ ਪੂਰੀ ਫੁੱਲ, ਹੁਣ ਤੇਰੀ ਬੋਲਤੀ ਬੰਦ ਹੋ ਗਈ ਹੈ।
ਓ ਸੇਠ, ਤੂੰ ਇੱਧਰ ਛੱਡ ਮੇਰੇ ਕੋਲ।
ਹਾਂ, ਲਓ ਜਨਾਬ। ਹਾਂ।
ਨਾ ਵਕਤਾਂ ਦੀ ਗੱਲ ਕਰਦੀ ਸੀ ਨਾ, ਆ ਦੇਖ ਲਿਆ ਵਕਤ ਹਵਾਲਾ ਚ ਕਿਹੋ ਜਿਹਾ ਹੁੰਦਾ। ਸਾਲਾ ਆਇਆ ਆਪਦੇ ਪੈਰਾਂ ਤੇ ਸੀ ਤੇ ਗਿਆ ਮੇਰੇ ਦੋ ਮੁਲਾਜ਼ਮਾਂ ਦੇ ਮੋਢਿਆਂ ਤੇ। ਜਦੋਂ ਤੇਰੇ ਪਾੜੇ ਚੱਡੇ ਨਾ, ਤੈਨੂੰ ਮੈਂ ਫੇਰ ਪੁੱਛੂ ਵਕਤ ਕੀ ਬੋਲਦਾ।
ਹਾਂ।
ਤੂੰ ਥਾਣੇਦਾਰਾ ਤੇਰੇ ਤੇ ਬੋਲਦਾ ਤਾਂ ਦੇਖ ਲੈ ਕਿਵੇਂ ਆ ਵੀ ਅਸੀਂ ਨਹੀਂ ਡਰਦੇ, ਰੱਬ ਤੋਂ ਡਰਦੇ ਆ। ਰੱਬ ਨਾ ਮੌਤ ਦੇਵੇ, ਭਾਵੇਂ ਮੇਰੇ ਸੀਨੇ 'ਚ ਗੋਲੀ ਮਾਰ ਗੋਲੀ, ਮੈਂ ਤਾਂ ਨਹੀਂ ਡਰਦੀ ਹੈਗੀ।
ਆ ਦੇਖ ਲਓ, ਦੇਖ ਲਓ ਜਨਾਬ।
ਆ ਫੜ ਲਾ ਲਾ।
ਉਹ ਤੇਰੇ ਗੋਲੀ ਮਾਰ ਕੇ ਬੌਲੀਏ ਅਸੀਂ ਆਪਦਾ ਪਿੱਤਲ ਖਰਾਬ ਕਰਨਾ, ਪਰ ਜਿਹੜੀ ਗੇਮ ਖੇਡਣ ਦੀ ਤੇ ਜਿਹੜੀ ਲੁਕਣ ਮਿੱਚੀ ਤੇਰੇ ਨਾਲ ਖੇਡਣੀ ਆ ਨਾ, ਉਹ ਤਾਂ ਹਜੇ ਬਾਕੀ ਐ। ਕਿਉਂ ਲਾਲਾ?
ਆ ਤਾਂ ਫੜੀ ਲਓ ਜਨਾਬ, ਕਿਤੇ ਚੱਲੀ ਨਾ ਜਾਵੇ ਮੇਥੋਂ।
ਉਹ ਨਹੀਂ ਚੱਲਦੀ, ਜਦੋਂ ਚੱਲੂ।
ਮਰ ਜਾਣਿਆ, ਹੁਣ ਕਿਉਂ ਮੋਕ ਮਾਰਦਾ ਉਰੇ?
ਹਲਕ ਚ ਡੰਡਾ ਦੇ ਦੂੰਗਾ, ਕਿਵੇਂ ਬੋਲਦੀ ਹੈਗੀ ਆ
ਚੁੱਪ
ਉਹ ਤੂੰ ਠਾਣ
ਦੇਖ ਲਓ ਜਨਾਬ।
ਕਰ ਜਾ।
ਹਾਂ ਹਾਂ, ਆਕੜ ਹਜੇ ਵੀ ਨਹੀਂ ਗਈ, ਹਜੇ ਵੀ ਨਹੀਂ ਗਈ ਜਨਾਬ।
ਉਹ ਮਰ ਗਏ ਤੇਰੇ ਵਰਗੇ ਹਲਕ 'ਚ ਡੰਡਾ ਦੇਣ ਵਾਲੇ।
ਆ ਮੈਨੂੰ ਫੜਾਈ ਓਏ, ਤੂੰ ਜ਼ਿਆਦੇ ਬੋਲੀ ਜਾਨਾ ਓਏ।
ਹਾਂ
ਹੈ ਚੁੱਪ
ਹਾਂ, ਆ ਦੇਖਿਆ ਨੀ ਜਿਹੜਾ ਗਿਆ ਸੀਗਾ ਕੀ ਹਾਲਤ ਸੀ?
ਥਾਣੇਦਾਰਾ, ਜਿੰਨਾ ਮਰਜ਼ੀ ਜ਼ੁਲਮ ਕਰ ਲੈ, ਆਏ ਨਹੀਂ ਤੇਰੇ ਡਰਾਏ ਤੋਂ ਡਰਦੇ।
ਆਈ ਜਨਾਬ, ਮਾਤਾ ਮਾਤਾ ਜਨਾਬ, ਮੇਰੀ ਮਰਵਾਤਾ ਤੁਸੀਂ ਨੇ ਤਾਂ।
ਪਾਪੀ ਤੇਰੇ ਤਾਂ ਲੱਗੂਗਾ ਐਵੇਂ ਜੁੱਕਰੀ।
ਆਏ ਹਾਏ, ਆ ਦੇਖ ਲਓ ਜਨਾਬ ਕਿਵੇਂ ਝਾਂਜਰਾਂ ਪਾਈਆਂ ਨੇ, ਸ਼ਰਮ ਨਹੀਂ ਮੰਨਦੀ ਹੈਗੀ ਹੈ।
ਚੁੱਪ ਕਰ,
ਬਾਲ ਬਾਲ ਕਰਜਾਈ ਹੋਇਆ ਪਿਆ ਤੇਰਾ।
ਤੇਰੇ ਬਾਪ ਨੇ ਲੈ ਕੇ ਦਿੱਤੀਆਂ ਨਹੀਂ ਝਾਂਜਰਾਂ।
ਹਾਂ ਹਾਂ, ਦੇਖ ਲਓ ਜਨਾਬ, ਇਹ ਨਹੀਂ ਚੁੱਪ ਕਰਦੇ ਹੈਗੇ, ਇਹ ਤਾਂ ਘੋਟਣਾ ਫੇਰਨਾ ਪੁੱਸ ਮਾਰ ਕੇ ਜਨਾਬ।
ਤੈਨੂੰ ਸੁਣਦਾ ਨਹੀਂ, ਮੈਂ ਕਿਹਾ ਚੁੱਪ ਕਰ ਜਾ। ਚੱਲ ਸੇਠ ਬਾ ਬਾਹਰ ਆ ਸੇਠ, ਆ ਬਾਹਰ।
ਹਾਂ, ਫੇਰ ਪੋਲੀ ਪਊ ਇਹ। ਆ ਦੇਖ ਲਓ ਜਨਾਬ।
ਬਲਦੇਵ, ਜਗਰੂਪ, ਉਹਦੇ ਨਾਲ ਪਿੱਛੇ ਜਾ ਕੇ ਹੱਥ ਬੰਨੋ, ਆ ਲੈ ਜਾਓ ਡਾਂਗ ਵੱਡੀ।
ਹਾਂਜੀ, ਠੀਕ ਹੈ ਜੀ।
ਆਜੋ ਜਨਾਬ ਜੀ, ਬਣਾਓ ਇਹਨਾਂ ਦੇ ਕਲੈਰੀ ਮੋਰ, ਇਹਨਾਂ ਨੂੰ ਪਤਾ ਲੱਗੇ ਬਖਤਾਵਰ ਚੀਜ਼ ਕੀ ਆ।
ਤੇ ਸਾਡੇ ਮਰ ਜਾਣਿਆ,
ਦੱਸਦੇ ਆ ਤੁਹਾਨੂੰ ਪਤਾ, ਰੁਕੋ ਸਹੀ।
ਹੁਣ ਕਰੇ ਨੇ ਜਨਾਬ ਮੱਤ।
ਚਲੋ ਆ ਪੀ ਲਓ ਚਾਹ ਚੂ ਤੁਸੀਂ ਵੀ।
ਹਾਂ,
ਹੈ
ਕਿਆ ਆਂਡੇ ਜੇ ਕੀ ਕਰਦਾ ਹਜੇ,
ਹੈਂ
ਵੇ ਮਰ ਜਾਣਾ, ਛੱਡ ਦੇ ਮੈਨੂੰ, ਛੱਡ ਦੇ।
ਆਂਡੇ ਥੱਲੇ ਕਰ ਲੈ। ਹਾਂ, ਕਿਉਂ ਹੁਣ ਛੱਡ ਦੇ
ਇੱਕ ਵਾਰੀ ਹੋਰ ਬੋਲੀ, ਉੱਚੀ ਬੋਲ, ਮਾੜਾ ਜਿਹਾ ਉੱਚੀ, ਸੁਣਿਆ ਨਹੀਂ।
ਕਿਉਂ ਤੇਰੇ ਤਾਂ ਕੰਨਾਂ ਦੇ ਕੀੜੇ ਨਿਕਲਣਗੇ, ਕੰਨਾਂ ਦੇ ਕੀੜੇ ਥਾਣੇਦਾਰਾ।
ਕੰਨਾਂ ਦੇ ਕੀੜੇ, ਉਹ ਤੇਰੇ ਵਰਗੀਆਂ ਦੇ ਬਹੁਤ ਕੀੜੇ ਕੱਢੇ ਨੇ ਇੱਥੇ, ਪਤਾ ਕਿਵੇਂ ਕੱਢੇ ਨੇ ਕਿ
ਜਨਾਬ।
ਵੇ ਤੂੰ ਮਰ ਥਾਣੇਦਾਰਾ, ਛੱਡ ਦੇ,
ਬਹੁਤ ਕੀੜੇ ਕੱਢੇ ਨੇ, ਬਹੁਤ ਕੀੜੇ ਕੱਢੇ ਨੇ।
ਛੱਡ ਦੇ ਥਾਣੇਦਾਰਾ, ਤੂੰ ਛੱਡ ਦੇ। ਕਿਉਂ ਮੌਤ ਨੂੰ ਮਾਸੀ ਕਹਿਣਾਗਾ ਥਾਣੇਦਾਰਾ?
ਓਏ ਹੋਏ ਹੋਏ, ਮੌਤ ਨੂੰ ਮਾਸੀ। ਉਹ ਦੇਖ ਉਧਰ, ਉਹ ਦੇਖੀ ਦੇਖੀ ਉਧਰ, ਉਧਰ ਦੇਖ ਉਧਰ।
ਜਨਾਬ
ਉਹ ਇੱਕ ਦੋ ਹੋਰ ਮਾਰ ਸੇਠ, ਮਾਰੀ ਸੇਠ। ਆਏ ਹਾਏ,
ਮਰ ਜਾਣਾ, ਛੱਡ ਦੇ।
ਹਾਂ ਜਨਾਬ, ਜਨਾਬ ਇੱਕ ਮਿੰਟ।
ਉਹ ਨਾ ਨਾ ਨਾ, ਇੰਨਾ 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 ਅੱਗੇ ਨਹੀਂ, ਐ ਕਿਤੇ ਨਿਕਲ ਜਾਏਗੀ। ਇੱਥੇ ਆਉਂਦਾ ਬੰਦਾ ਸਾਡੀ ਮਰਜ਼ੀ ਨਾਲ ਹੈ ਤੇ ਜਾਂਦਾ ਕਿਹਦੀ ਮਰਜ਼ੀ ਨਾਲ ਹੈ?
ਬਖਤਾਵਰ ਦੀ ਨਾਲ।
ਤੀ ਬਖਤਾਵਰ ਬੁੱਚੜ।
ਹਾਂ
ਇੱਥੇ ਜਿਹੜੀ ਨਸਲ ਦਾ ਇੱਕ ਵਾਰੀ ਆ ਗਿਆ ਨਾ, ਉਹ ਕਿਹੜੀ ਮਰਜ਼ੀ ਨਸਲ ਹੋਵੇ, ਉਹਦਾ ਮਾਸ ਵੀ ਨਹੀਂ, ਉਹਦੀ ਖੱਲ ਵੀ ਨਹੀਂ ਤੇ ਉਹਦੇ ਹੱਡ ਵੀ ਨਹੀਂ, ਤੇ ਸਾਰੇ ਚੈਪਟਰ
ਕਿਆ? ਹਾਂ, ਆ
ਬੇ ਬਸ ਕਰ ਥਾਣੇਦਾਰਾ, ਬਸ ਕਰ,
ਬੰਦ।
ਹਾਂ, ਲੈ ਉਹ ਕੀ ਹੁੰਦੀ ਹੈਗੀ?
ਮੌਤ ਤੋਂ ਡਰ, ਮੌਤ ਤੋਂ। ਤੇਰਾ ਕੋਲ ਜਾ ਹੁੰਦੀ ਆ।
ਆ ਦੇਖ ਜਨਾਬ, ਲੱਤਾਂ ਚਲਾਉਂਦੀ ਆ ਹਜੇ ਵੀ।
ਇਹ ਹਜੇ ਪਤਾ ਕੀ ਚ ਬੁੜਕਦੀ ਐ?
ਹਾਂ
ਇਹਨੂੰ ਇਹ ਆ ਵੀ ਮੇਰਾ ਪੁੱਤ ਬਾਗੀ ਸੂਰਮਾ ਮੈਨੂੰ ਛਡਾ ਦੂਗਾ।
ਹਾਂ
ਉਹ ਇੱਥੇ ਬਾਗੀ ਆਏ ਤੇ ਗਏ ਪਤਾ ਨਹੀਂ ਕੰਨੇ ਕਰੋੜ ਤੇ ਨਦੀਆਂ 'ਚ, ਕੰਨੇ ਕਰੋੜ ਤੇ ਨਹਿਰਾਂ 'ਚ।
ਬੇ ਜਾ
ਚੱਲ ਓਏ ਲਾਲਾ,
ਬੇ ਭੁੱਲ ਜਾ ਥਾਣੇਦਾਰਾ, ਭੁੱਲ ਜਾ। ਮੇਰਾ ਪੁੱਤ ਜਿੱਦਣ ਆ ਗਿਆ ਨਾ, ਤੇਰਾ ਕੱਲਾ ਕੱਲਾ ਗਿਣ ਗਿਣ ਕੇ ਸਾਹ ਪੀਊਗਾ ਮੇਰਾ ਪੁੱਤ ਥਾਣੇਦਾਰਾ।
ਹੌਲੀ ਹੌਲੀ ਓਏ, ਤੂੰ ਥੋੜਾ ਜਿਹਾ ਚਿਰ ਠਹਿਰ। ਤੇਰਾ ਖੂਨ ਜਿਹੜਾ ਬਾਲੇ ਮਾਰਦਾ ਨਾ ਬਰਫ਼ ਦੀ ਸੀਲੀ ਤੇ ਪਾ ਕੇ ਨਾ ਤੇਰਾ ਸਾਰਾ ਜਿਸਮ ਠੰਡਾ ਕੀਤਾ ਤਾਂ ਮੈਨੂੰ ਬਖਤਾਵਰ ਕੌਣ ਆਖੂਗਾ?
ਹਾਂ
ਵੇ ਤੈਨੂੰ ਕੋਈ ਕਹਿੰਦਾ ਵੀ ਨਹੀਂ ਹੈਗਾ ਤੇ ਥਾਣੇਦਾਰਾ।
ਹਾਂ ਹਾਂ, ਦੇਖ ਲੈ, ਰੱਸੀ ਜਲ ਗਈ, ਬਾਲਣੀ ਬਾਲਣੀ ਕਿਆ ਹੈਗਾ ਆਈ ਲੈ ਜਨਾਬ।
ਬਦ ਤੇਰਾ ਪਹਿਲੇ ਬੇੜਾ ਉੱਤੇ ਬਾਣੀਆਂ ਤੂੰ ਲਵੇ ਲੱਗਾ ਮੇਰੇ, ਆ ਜਾ, ਤੈਨੂੰ ਪੁੱਛਾਂ ਤੈਨੂੰ ਵੀ ਚੀਜ਼ ਕੀਆਂ ਵਾ।
ਮਾਲਕੋ, ਧਰਮ ਨਾਲ ਰੂਹ ਖੁਸ਼ ਕਰਤੀ ਤੁਸੀਂ ਨੇ।
ਸੇਠ, ਤੂੰ ਆਇਆ ਕਿਹਦੇ ਕੋਲ ਆ?
ਹਾਂ,
ਬਖਤਾਵਰ ਕੋਲੇ, ਤੇ ਰੂਹ ਨਾ ਖੁਸ਼ ਹੋਵੇ? ਆ
ਬਸ ਐਵੇਂ ਜ਼ਿਕਰੀ ਰੱਖਿਓ ਮਾਲਕੋ। ਉਹਨਾਂ ਦੀ ਜੀਭ ਤੁਸੀਂ ਬੰਦ ਕਰੀ ਆ, ਤੁਹਾਡੀ ਜੀਭ ਮੈਂ ਬੰਦ ਕਰੂੰਗਾ।
ਬਸ ਓਏ, ਕੰਧਾਂ ਦੇ ਵੀ ਕੰਨ ਹੁੰਦੇ ਨੇ ਬੌਲਿਆ, ਹੌਲੀ ਬੋਲ।
ਹਾਂ,
ਜਨਾਬ, ਇੱਕ ਗੱਲ ਕਹਾਂ?
ਬੋਲ।
ਐਨੀ ਬੇਸ਼ਰਮੀ ਚੰਗੀ ਨਹੀਂ ਹੁੰਦੀ।
ਕਿਆ?
ਉਹਨਾਂ ਦਾ ਕੀ ਕਸੂਰ ਹੈ ਇੰਨਾ, ਜਿਹੜੀ ਇੰਨੀ ਸਜ਼ਾ ਦਿੱਤੀ ਜਾ ਰਹੀ ਹੈ?
ਬਈ ਜੇ ਸਜ਼ਾ ਦੇਣੀ ਹੈ ਤਾਂ ਉਹ ਮੈਂ ਦੇਖਣਾ ਨਾ, ਤੂੰ ਜੱਜ ਲੱਗਿਆ ਮੇਰੇ ਤੇ?
ਤੁਸੀਂ ਕਾਨੂੰਨ ਹੱਥ 'ਚ ਨਾ ਲਓ।
ਕਾਨੂੰਨ ਹੱਥ 'ਚ ਨਾ ਲਵਾਂ? ਫਿਰ ਤੂੰ ਹੀ ਦੱਸ ਦੇ ਕਾਨੂੰਨ ਹੱਥ 'ਚ ਕਿਉਂ ਨਾ ਲਵਾਂ ਬਲਦੇਵ?
ਜਨਾਬ, ਇਹ ਗੱਲ ਨਹੀਂ ਹੈਗੀ, ਤੁਸੀਂ ਹਰ ਬੇਕਸੂਰ ਨੂੰ ਸੂਲੀ ਟੰਗੀ ਜਾਂਦੇ ਹੋ। ਜਨਾਬ, ਮਿੰਨਤ ਵਾਲੀ ਗੱਲ ਹੈ, ਇਹਨਾਂ ਦਾ ਕੀ ਕਸੂਰ ਆ? ਛੱਡ ਦਿਓ ਇਹਨਾਂ ਨੂੰ।
ਤੈਂ ਪਹਿਲੀ ਵਾਰੀ ਬਲਦੇਵ ਬਹੁਤ ਕੰਮ ਦੀ ਗੱਲ ਕੀਤੀ ਆ, ਜਮਾ ਮੇਰੇ ਦਿਲ ਦੀ ਗੱਲ ਬੁੱਝ ਲਈ ਤੂੰ। ਕਸੂਰ ਸੇਠ ਹੈ ਨਹੀਂ ਹਨਾ? ਲੈ ਫਿਰ ਤੂੰ ਵੀ ਕੀ ਯਾਦ ਰੱਖੇਗਾ, ਪੰਛੀਆਂ ਨੂੰ ਕਰ ਦਿੰਨੇ ਆਜ਼ਾਦ। ਕਿਉਂ ਜਗਰੂਪ?
ਹਾਂਜੀ।
ਚੱਲ ਉੱਠ ਫਿਰ ਆ ਜਾ। ਲੈ ਸੇਠ ਤੂੰ ਖੜ ਉਰੇ ਹਨਾ, ਆ ਜਗਰੂਪ,
ਖੜਾ ਖੜਾ ਜਨਾਬ, ਨਵੇਂ ਭਰਤੀ ਹੋਇਆਗਾ। ਅੱਛਾ।
ਆਓ ਜਗਰੂਪ, ਖੋਲ ਕੇ ਰਾ ਹਿੰਮਤ ਨਾਲ ਇਹਨਾਂ ਨੂੰ ਕਰੀਏ ਆਜ਼ਾਦ ਇਹਨਾਂ ਨੂੰ। ਖੋਲ ਫਟਾਫਟ। ਉਹ ਖਿੱਚ ਕੱਢ ਲੈ ਛੇਤੀ ਬਾ, ਤੂੰ ਜਿਆਦੇ ਬੋਲੀ ਜਾਨੀ ਐ, ਹੈ ਜਿਆਦੇ ਬੋਲੀ ਜਾਨੀ ਐ।
ਕਿਉਂ ਥਾਣੇਦਾਰਾ, ਆ ਗਈ ਅਕਲ ਟਿਕਾਣੇ ਤੇਰੇ? ਬੇ ਬੋਲੂੰਗੀ ਤਾਂ ਮੈਂ ਐਂ ਜਾਣੇ ਤੇ ਮੈਂ ਜਿਉਂਦੀ ਆ ਨਾ, ਮੇਰੀ ਜ਼ਬਾਨ ਐਂ ਚੱਲੂਗੀ।
ਉਹ ਹਿੰਮਤ ਕਰ ਲੈ, ਖੋਲ ਇਹਨੂੰ, ਚਲ ਚਲ।
ਲੈ ਜਗਰੂਪ, ਫਿਰ ਬਲਦੇਵ ਦਾ ਵੀ ਅੱਜ ਕਿਹਾ ਟਾਲਦੇ ਨਹੀਂ, ਪੰਛੀ ਆਜ਼ਾਦ ਕਰ ਹੀ ਦਿੰਨੇ ਆ।
ਜਨਾਬ, ਕਿੱਧਰ ਜਾਂਦੇ ਹੋ? ਪਟਾਕਾ ਤਾਂ ਭੁੱਲ ਹੀ ਗਏ ਤੁਸੀਂ ਹੈ। ਇਹਦੇ ਬਿਨਾ ਕੀ ਬੱਤੀ ਦਾ ਹੈਗਾ, ਜਮਾਨਾ ਬਹੁਤ ਮਾੜਾ ਹੈਗਾ। ਆਜੋ ਆਜੋ ਆਜੋ।
ਅੱਗੇ ਦੇਖਦਾ ਜਾ, ਤੇਲ ਦੇਖ ਨਾਲੇ ਤੇਲ ਦੀ ਧਾਰ। ਸਾਲਿਆਂ ਦਾ ਮੁਜਰਾ ਦੇਖੀ ਕਿਵੇਂ ਕਰਾਉਣਾ ਮੈਂ ਇਹਨਾਂ ਦਾ। ਮੋੜੋ ਇੱਧਰ ਨੂੰ, ਦੱਬੀ ਰੱਖ ਜਗਰੂਪ।
ਹਾਂ।
ਰੋਕ ਓਏ ਬਲਦੇਵ ਉਰੇ, ਇੱਥੇ ਰੋਕ। ਓ ਜਗਰੂਪ।
ਹਾਂਜੀ।
ਓ ਬਲਦੇਵ, ਓ ਤਾਰੋ ਪੰਛੀਆਂ ਨੂੰ ਥੱਲੇ, ਕਰੀਏ ਆਜ਼ਾਦ।
ਉਤਰੋ ਓਏ।
ਆਜੋ ਆਜੋ ਕੇਰਾ ਆਜੋ।
ਆ ਜਾ ਹਿੰਮਤ ਜੀ ਨਾਲ।
ਇਹ ਜਨਾਬ, ਧਰਮ ਨਾਲ ਰੂਹ ਖੁਸ਼ ਕਰਤੀ।
ਆ ਧਿਆ ਲਓ ਜਿਹੜੇ ਤੁਸੀਂ ਨਾ ਆਪਣਾ ਕੋਈ ਰੱਬ, ਕੋਈ ਪੀਰ, ਕੋਈ ਪੈਗੰਬਰ ਧਿਆਉਣਾ। ਆ ਪਿੱਛੇ ਨਹਿਰ ਦੇਖਦੀ ਆ ਤੂੰ ਵੀ ਦੇਖਦਾ ਓਏ ਨਹਿਰ? ਇਹ ਨਹਿਰ 'ਚ ਬਖਤਾਵਰ ਨੇ ਪਤਾ ਨਹੀਂ ਕੰਨੇ ਕੁ ਬਹਾਤੇ, ਕੰਨੇ ਕਰੋੜ ਤੇ। ਤੇ ਜਦੋਂ ਇਹਦਾ ਪਾਣੀ ਕਿਤੇ ਕੱਸੀਆਂ 'ਚ ਅੱਗੇ ਜਾਂਦਾ ਨਾ, ਲਾਲ ਹੋ ਕੇ ਜਾਂਦਾ ਲਾਲ, ਤੇ ਲੋਕ ਪੁੱਛਦੇ ਨੇ ਇਹ ਲਾਲ ਪਾਣੀ ਕਿੱਥੋਂ ਆਇਆ? ਓਏ ਅੱਗੇ ਲੋਕ ਕੀ ਬੋਲਦੇ ਨੇ, ਦੱਸ ਮਾੜਾ ਜਿਹਾ ਇਹਨਾਂ ਨੂੰ।
ਬਖਤਾਵਰ।
ਓਏ ਸੇਠ, ਕੱਲਾ ਬਖਤਾਵਰ ਨਹੀਂ, ਬਖਤਾਵਰ ਬੁੱਚੜ।
ਬੁੱਚੜ।
ਬੇ ਬੁੱਚੜ ਤੈਨੂੰ ਤਾਂ ਕਹਿੰਦੇ ਨੇ ਕੰਜਰਾ, ਤੇਰੀਆਂ ਕਾਲੀਆਂ ਕਰਤੂਤਾਂ ਬਦਲੇ। ਬੇ ਪਤਾ ਨਹੀਂ ਕਿੰਨੀਆਂ ਭੈਣਾਂ ਦੇ ਤਾਂ ਵੀਰ ਜਾੜ ਤੇ, ਕਿੰਨੀਆਂ ਸੁਹਾਗਣਾਂ ਦੇ ਤੇ ਸੁਹਾਗ ਜਾੜ ਤੇ, ਕਿੰਨੀਆਂ ਮਾਵਾਂ ਦੇ ਤੇ ਪੁੱਤ ਮਾਰਤੇ। ਬੇ ਆਹ ਨਹਿਰ 'ਚ ਬੇ ਕੀੜੇ ਪੈ ਕੇ ਮਰੇਗਾ ਥਾਣੇਦਾਰਾ, ਕੀੜੇ ਪੈ ਕੇ। ਬੇ ਤੈਨੂੰ ਤਾਂ ਰੱਬ ਨੇ ਨਾ ਤੈਨੂੰ ਐਡੀ ਗੰਦੀ ਮੌਤ ਦੇਊਗਾ, ਐਡੀ ਗੰਦੀ ਮੌਤ ਦੇਊਗਾ। ਥੂ ਤੇਰੇ ਤੇ ਥਾਣੇਦਾਰਾ।
ਉਹ ਕਿਹੜੇ ਰੱਬ ਦੀਆਂ ਗੱਲਾਂ ਕਰਦੀ ਐ? ਉਹ ਰੱਬ ਜਿਹੜਾ ਅੱਜ ਤੱਕ ਕਿਸੇ ਨੇ ਵੇਖਿਆ ਨਹੀਂ। ਤੂੰ ਜਗਰੂਪ ਦੇਖਿਆ ਰੱਬ ਕਿਤੇ?
ਨਹੀਂ ਜੀ।
ਤੈਨੂੰ ਇੱਕ ਗੱਲ ਦੱਸਾਂ, ਐਸ ਪੂਰੇ ਇਲਾਕੇ ਦਾ ਨਾ ਮੈਂ ਰੱਬ ਆ ਮੈਂ, ਤੇ ਜਿਹੜਾ ਫੈਸਲਾ ਮੈਂ ਕਰਤਾ ਨਾ ਉਹ ਪੱਥਰ ਤੇ ਲਕੀਰ ਐ ਇੱਥੇ, ਤੇ ਨਾ ਕੋਈ ਟਾਲਣ ਵਾਲਾ ਜੰਮਿਆ ਤੇ ਨਾ ਜੰਮੂਗਾ, ਸਮਝ ਗਈ?
ਲੱਗਿਆ ਪਤਾ?
ਬੇ ਚੁੱਪ ਕਰਕੇ ਬੈਠਾ ਰਹਿ। ਲੱਗ ਗਿਆ ਪਤਾ, ਚੱਕ ਕੇ ਨਹਿਰ ਤੇ ਢੇਰ ਦੂੰਗੀ ਕੰਜਰ ਨੂੰ।
ਹਾਂ। ਬੁੱਚੜ ਕਹਿੰਦੇ ਨੇ ਬੁੱਚੜ ਇਹਨੂੰ।
ਬੱਚੇ ਨੂੰ ਕਹਿੰਦੇ ਨੇ ਕਿ ਉਹਨੂੰ ਕਹਿੰਦੇ ਨੇ?
ਓ ਬਲਦੇਵ, ਉਹ ਦੇਗਾ ਮੈਨੂੰ ਬੰਦਾ ਖਾਣਾ ਮਾੜਾ ਜਿਹਾ ਕੱਢ ਕੇ ਇੱਧਰ।
ਬੇ ਅਸੀਂ ਨਹੀਂ ਡਰਦੇ ਹੈਗੇ, ਚਲਾ ਦੇ ਥਾਣੇਦਾਰਾ, ਲੈ ਤੇਰੇ ਮੂਹਰੇ ਸੀਨਾ ਦਾ ਸੀਨਾ ਚਲਾ ਗੋਲੀ, ਮੈਂ ਨਹੀਂ ਡਰਦੀ ਮਰਨ ਤੋਂ।
ਉਹ ਤੈਨੂੰ ਬਾਹਲੀ ਕਾਹਲੀ ਆ ਰੱਬ ਕੋਲੇ ਜਾਣ ਦੀ, ਤੇ ਲੈ ਫਿਰ।
ਥਾਣੇਦਾਰਾ, ਜੇ ਗੋਲੀ ਮਾਰੇਗਾ ਹਿੱਕ 'ਚ ਮਾਰੀ, ਪਿੱਠ ਪਿੱਛੇ ਨਾ ਮਾਰੀ।
ਪਿੱਠ ਪਿੱਛੇ ਤੇ ਲੈ ਫਿਰ ਤੇਰੀ ਹਿੱਕ 'ਚ ਹੀ ਗੋਲੀ ਲੈ।
ਜਨਾਬ ਜੀ, ਇੱਕ ਮਿੰਟ ਰੁਕੋ ਤੁਸੀਂ। ਤੁਸੀਂ ਇਹਨਾਂ ਨੂੰ ਨਾ ਮਾਰੋ ਜੀ, ਤੁਸੀਂ ਇਹਨਾਂ ਦੇ ਪੁੱਤ ਨੂੰ ਮਾਰ ਦਿਓ ਜੀ। ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਦਾ ਪੁੱਤ ਮਰ ਗਿਆ, ਇਹਦਾ ਜੀਂਦੇ ਜੀ ਆਪ ਹੀ ਮਰ ਜਾਣਗੇ ਜੀ।
ਓ ਜਗਰੂਪ।
ਹਾਂਜੀ।
ਓਏ ਆਪਣਾ ਬਲਦੇਵ ਤਾਂ ਸਿਆਣਾ ਹੀ ਬੜਾ ਹੋ ਗਿਆ ਪਤੰਦਰ।
ਹਾਂਜੀ।
ਓਏ ਦੂਜੀ ਵਾਰ ਅਕਲ ਦੀ ਗੱਲ ਕੀਤੀ ਆ ਪਤੰਦਰ ਨੇ।
ਜਨਾਬ, ਆਹ ਕਿਹੜੀਆਂ ਗੱਲਾਂ ਕਰੀ ਜਾਂਦੇ ਹੋ ਤੁਸੀਂ? ਗੋਲੀ ਮਾਰੋ ਤੁਸੀਂ ਇਹਨਾਂ ਦੇ।
ਓ ਸੇਠ, ਉਹ ਤੈਨੂੰ ਹਜੇ ਮਹਿਕਮੇ ਬਾਰੇ ਪੂਰੀ ਜਾਣਕਾਰੀ ਨਹੀਂ। ਓਏ ਉੱਤੇ ਤੱਕ ਨਾ ਜਵਾਬ ਦੇਣਾ ਪੈਂਦਾ। ਉਰੇ ਆ। ਜਦੋਂ ਇਹਨਾਂ ਦਾ ਨੌਜਵਾਨ ਪੁੱਤ ਜਿਹੜਾ ਖਾੜਕੂ ਆ ਨਾ, ਉਹ ਉੱਪਰ ਤੱਕ ਪਹੁੰਚਾਤਾ ਹੈ।
ਹਾਂ ਹਾਂ ਹਾਂ
ਸਮਝ ਗਿਆ ਨਾ?
ਹਾਂ, ਸਮਝ ਗਿਆ ਜਨਾਬ।
ਇਹ ਆ ਸਾਰੀ ਅੰਦਰਲੀ ਗੱਲ।
ਹਾਂ,
ਠੀਕ ਹੈ। ਤੇ ਲਓ ਵੀ ਫਿਰ ਤੁਸੀਂ ਐ ਕਰੋ, ਉਹ ਛੱਡ ਦੇ ਵਿਚਾਰੇ ਨੂੰ। ਤੇ ਮੈਂ ਹੁਣ ਜਿੰਨਾ ਚਿਰ ਲੈਣਾ ਸਰੀਰ ਦੀ ਅੰਗੜਾਈ ਤੇ ਇੱਕ ਲੰਬੀ ਜੀ ਸਾਹ, ਤੇ ਤੁਸੀਂ ਉਦੋਂ ਤੱਕ ਆਜ਼ਾਦ ਹੋ। ਕਰ ਓਏ ਸਟਾਰਟ, ਸਟਾਰਟ ਕਰ। ਚਲੋ ਚਲੋ ਬਈ।
ਚਲੋ ਜਨਾਬ, ਚਲੋ।
ਬੈਠ ਸੇਠ ਵਿੱਚ। ਲੈ ਵੀ ਬਲਦੇਵ ਸਿੰਘ, ਅੱਜ ਤੇਰੀ ਵੀ ਪਕਾਤੀ। ਬਲਦੇਵ ਚੱਲ ਮਾਰ ਸੈਲਫ, ਚੱਲ।
ਜਨਾਬ ਜੀ, ਹੁਣ ਕੀ ਹੱਲ ਕਰੀਏ ਇਹਦਾ ਜੀ?
ਜਗਰੂਪ।
ਹਾਂਜੀ।
ਇਹਦਾ ਸਾਲੇ ਦਾ ਇੱਕੋ ਇੱਕ ਹੱਲ ਆ, ਇਹਦੇ ਚੱਡੇ ਪਾੜ ਕੇ ਨਾ ਉੱਤੇ ਭੁੱਕੋ ਮਿਰਚਾਂ।
ਠੀਕ ਹੈ ਜੀ।
ਤੇ ਪਤਾਲੂ ਤੇ ਇੱਥੋਂ ਤੋਂ ਸਮਾਰ ਕੇ ਨਹੀਂ ਦੱਬੇ ਗਏ, ਪਤਾਲੂ ਸਾਲੇ ਦੇ ਨਾ ਮਾਸਲ ਸਮਾਰ ਕੇ।
ਠੀਕ ਹੈ ਜੀ।
ਤੇ ਬਾਕੀ ਰਹੀ ਗੱਲ, ਜਿਹੜਾ ਆਹ ਡੰਡਾ ਨਾ ਮੇਰੇ ਸਾਲੇ ਦੇ ਪਿਛਵਾੜੇ ਚੋਂ ਪਾ ਕੇ ਨਾ ਮੂੰਹ ਤੱਕ ਲਾ ਦੇ, ਜਕੋ ਨਾ ਗਰਦਨ ਇੱਧਰ ਹੱਲੇ ਤੇ ਨਾ ਇੱਧਰ ਹੱਲੇ।
ਹਾਂਜੀ।
ਤੇ ਬਾਕੀ ਰਹੀ ਗੱਲ ਅਗਲੀ, ਤੇ ਉਹ ਇਹਨੂੰ ਸਾਲੇ ਨੂੰ ਮੈਂ ਦੱਸਦਾ ਵੀ ਮੈਨੂੰ ਕਹਿੰਦੇ ਕੀ ਨੇ। ਕੀ ਕਹਿੰਦੇ ਨੇ ਭਲਾ?
ਬਖਤਾਵਰ ਸਿੰਘ ਬੁੱਚੜ।
ਬੁੱਚੜ।
ਜਨਾਬ ਜੀ, ਆ ਜਾਓ ਫਿਰ, ਉਹ ਤਾਂ ਬੰਨਿਆ ਪਿਆ ਜੀ, ਦੇੜੀਏ ਸੈੱਲ ਫਿਰ ਉਹਦੀ।
ਚੱਲ ਆਓ ਬਲਦੇਵ। ਕਰੋ ਏ ਸੱਦਾ, ਇਹਨੂੰ ਦਵਾਈ ਦਈਏ ਮਾੜੀ ਜੀ।
ਉੱਠ ਓਏ।
ਪਾਣੀ।
ਪਾਣੀ ਲੈ, ਪਾਣੀ ਪੀ ਲੈ, ਪੀ, ਉਹ ਪੀ ਲੈ।
ਓ ਪੀ ਲਾ ਹੁਣ ਪਾਣੀ।
ਉਹ ਨਹੀਂ ਜਗਰੂਪ, ਉਹ ਇਹ ਨਾ ਬਿਨਾਂ ਪਾਣੀ ਤੋਂ ਆ, ਤੈਨੂੰ ਪਤਾ ਮੈਂ ਤਾਂ ਬਿਨਾਂ ਪਾਣੀ ਤੋਂ ਹੀ ਖਿੱਚਦਾ। ਐ ਕਰ ਫਿਰ।
ਹਾਂਜੀ।
ਲੈ ਤੂੰ ਟਰਾਈ ਕਰਕੇ ਦੇਖ।
ਮੈਂ ਹੱਥ ਲਾਉਂਦਾ ਜਨਾਬ।
ਉਹ ਪਿਆ ਲੈ।
ਨਹੀਂ, ਮੈਂ ਨਹੀਂ ਹੱਥ ਲਾਉਂਦਾ।
ਅੱਛਾ, ਤੂੰ ਹੱਥ ਨਹੀਂ ਲਾਉਂਦਾ।
ਓਏ ਬੁੱਚੜਾ, ਓਏ ਇਹਦੀ ਜ਼ਮੀਰ ਹਲੇ ਜਾਗਦੀ ਆ ਓਏ। ਵਿੱਚ ਹੈਗੇ ਨੇ ਸਾਰੇ ਤੇਰੇ ਵਰਗੇ ਸਰਕਾਰ ਦੇ ਦੱਲੇ, ਟੌਟ ਨਹੀਂ ਹੈਗੇ ਭਾਣ ਚੁੱਦ, ਟੌਟ ਨਹੀਂ ਹੈਗੇ ਇਹ।
ਬਾਲਾ ਨਾ ਬੋਲ ਓਏ। ਜਨਾਬ ਨੂੰ ਐ ਕਿਵੇਂ ਬੋਲਦਾ ਵਾ?
ਓਏ ਹੌਲੀ, ਓਏ ਹੌਲੀ, ਓਏ ਇਹਨੂੰ ਕੋਈ ਨਾ ਬੋਲ ਲੈਣ ਦੇ, ਇਹਦਾ ਬੋਲਣ ਦਾ ਹੱਕ ਆ, ਇਹਦਾ ਅਧਿਕਾਰ ਆ। ਚੱਲ ਤੂੰ ਐ ਕਰ, ਇਹ ਚ ਪਾਣੀ ਪਾ, ਖੂੰਜੇ ਚਲਾ ਕੇ ਲਾ ਪਾਣੀ।
ਪਾ ਲਿਆਉਣਾ ਜੀ।
ਹਾਂ, ਪਾ ਪਾਣੀ। ਉਹ ਕਿਉਂ, ਕਿਵੇਂ ਲੱਗਦਾ? ਆ ਦੇ, ਆ ਦੇ, ਆਇਆ ਕੁਝ ਯਾਦ?
ਆ ਲੋ ਜਨਾਬ ਜੀ।
ਹਾਂ, ਹੁਣ ਬਣੀ ਆ ਗੱਲ। ਲੈ ਹੁਣ ਤਾਂ ਪਾਣੀ ਹੈ। ਅੱਛਾ, ਓ ਹੋ ਹੋ ਹੋ, ਐ ਨਹੀਂ ਪੀਂਦਾ।
ਬਖਤਾਵਰਾ, ਤੈਂ ਜਿੰਨੇ ਜ਼ੁਲਮ ਕਰਨੇ ਕਰ ਲੈ ਓਏ।
ਫੜ ਵੇ ਸਾਲੇ ਦਾ ਮੂੰਹ ਇਹਦਾ।
ਹਲੋ ਮੂੰਹ।
ਸਾਲਿਆ ਹੁਣ ਵੀ ਤਾਂ ਠੀਕ ਰਿਹਾ, ਮਾਰਦਾ ਫਕਾਰੇ।
ਕੁੱਤਿਆ।
ਐ ਬੋਲਦਾ ਵਾ।
ਸਾਲਿਆ ਮੇਰੇ ਨਾਲ ਪੰਗਾ। ਚੱਲ ਓਏ ਜਗਰੂਪ।
ਓਏ ਬਖਤਾਵਰਾ, ਓਏ ਸਿਆਣੇ ਕਹਿੰਦੇ ਨੇ ਪਾਪ ਤੇ ਕਤਲ ਓਏ ਕਦੇ ਗੁੱਝੇ ਨਹੀਂ ਰਹਿੰਦੇ ਓਏ, ਕਦੇ ਗੁੱਝੇ ਨਹੀਂ ਰਹਿੰਦੇ। ਤੇ ਜਦੋਂ ਕੁਦਰਤ ਨਾ ਆਪਣਾ ਹਿਸਾਬ ਮੰਗਦੀ ਆ ਨਾ, ਤਾਂ ਸਾਰੇ ਸਾਰੇ ਪੱਤੜੇ ਪਰੋਲ ਦਿੰਦੀ ਹੈ। ਉਹੀ ਹਸ਼ਰ ਇੱਕ ਦਿਨ, ਉਹੀ ਹਸ਼ਰ ਇੱਕ ਦਿਨ ਤੇਰਾ ਹੋਣਾ ਬੁੱਚੜਾ। ਤੈਨੂੰ ਮਾਰੇ ਬਿਨਾ ਮੈਂ ਨਹੀਂ ਮਰਦਾ, ਤੈਨੂੰ ਮਾਰੇ ਬਿਨਾ ਮੈਂ ਨਹੀਂ ਮਰਦਾ, ਤੇ ਨਾ ਹੀ ਰੱਬ ਮੈਨੂੰ ਮਾਰ ਸਕਦਾ ਹੈ। ਤੇਰੇ ਪਾਪਾਂ ਦਾ ਘੜਾ ਤਾਂ ਮੇਰੇ ਹੱਥੋਂ ਫੁੱਟਣਾ ਬਖਤਾਵਰਾ, ਮੇਰੇ ਹੱਥੋਂ ਫੁੱਟਣਾ ਓਏ।